ਦੀ ਬੈਸਟ ਕੈਂਪ ਹੈ ਜੀ। ਆਲ ਫੈਸਿਲਿਟੀਜ਼ ਅਵੇਲੇਬਲ, ਹਰ ਤਰ੍ਹਾਂ ਦਾ ਟੈਸਟ ਹੈ ਔਰ ਵੈਰੀ ਕੋਆਪਰੇਟਿਵ ਟੈਸਟ ਹੈ। ਜਿਸ ਤਰ੍ਹਾਂ ਕੋਹਲੀ ਸਾਹਿਬ ਨੇ ਦੱਸਿਆ ਸੀ ਕਿ ਆਮ ਆਦਮੀ ਕਲੀਨਿਕ ਲਾਈ ਹੈ ਇੱਕ ਓਲਡ ਮਿਸ਼ਨ ਨਗਰ ਦੇ ਵਿੱਚ, ਡਾਕਟਰ ਸਾਹਿਬ ਨੇ ਉਹ ਬਹੁਤ ਪੂਰੀ ਤਰ੍ਹਾਂ ਮੇਰਾ ਮਤਲਬ ਹੈ ਵੀ ਸੇਵਾ ਕਰ ਰਹੇ ਨੇ। ਈਵਨ ਕਲੀਨਿਕ ਦਾ ਟਾਈਮ ਅਗਰ ਤਿੰਨ ਵਜੇ ਵੀ ਹੈ ਔਰ ਪੇਸ਼ੈਂਟ ਉਹਦੇ ਕੋਲ ਹੈਗੇ ਨੇ, ਤਾਂ ਉਹ ਸਾਢੇ ਤਿੰਨ, ਪੌਣੇ ਚਾਰ ਵਜੇ ਤੱਕ ਵੀ ਮੇਰਾ ਮਤਲਬ ਟ੍ਰੀਟਮੈਂਟ ਕਰ ਰਹੇ ਨੇ। ਔਰ ਹਰ ਬੰਦੇ ਨੂੰ ਮੇਰਾ ਮਤਲਬ ਵੀ ਮੈਡੀਸਨ ਉੱਥੋਂ ਤੋਂ ਅਵੇਲੇਬਲ ਹੈ, ਕਿਸੇ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਂਦੀ। ਈਵਨ ਲੇਡੀਜ਼ ਦੇ ਵਾਸਤੇ ਵੀ ਉਹਨਾਂ ਨੇ ਪ੍ਰੈਗਨੈਂਸੀ ਟੈਸਟ ਵਾਸਤੇ ਇੱਕ ਹੋਰ ਫੈਸਿਲਿਟੀ ਅਵੇਲੇਬਲ ਕਰ ਕਰਾਤੀ ਹੈ, ਜਿਹੜੀ ਉੱਥੇ ਫ੍ਰੀ ਹੁੰਦੀ ਹੈ।
ਹਾਂ ਸਰ, ਦੋ ਸ਼ਬਦ ਤੁਸੀਂ ਕੈਂਪ ਬਾਰੇ।
ਹਾਂਜੀ ਹਾਂਜੀ ਜੋ ਵੀ ਇਹਨਾਂ ਨੇ ਪਹਿਲੇ ਜ਼ਿਆਦਾ ਡਿਟੇਲ ਤਾਂ ਐਕਸਪਲੇਨ ਕਰ ਹੀ ਦਿੱਤੀ ਹੈ, ਤੇ ਜੋ ਅੱਜ ਦਾ ਮੌਜੂਦਾ ਕੈਂਪ ਆ, ਤੇ ਇਹ ਬਹੁਤ ਵਧੀਆ ਐਫਰਟਸ ਤੇ ਆਪਣੇ ਡਿਪਟੀ ਕੋਹਲੀ ਜੀ ਹੈ, ਡਿਪਟੀ ਮੇਅਰ ਜੀ, ਤੇ ਆਮ ਆਦਮੀ ਪਾਰਟੀ ਤੇ ਪੰਜਾਬ ਸਰਕਾਰ ਵੱਲੋਂ ਲਗਾਇਆ ਗਿਆ ਹੈ, ਸਪੈਸ਼ਲੀ ਆਪਣੇ ਹੈਲਥ ਮਿਨਿਸਟਰ ਸਾਹਿਬ, ਹੈ ਨਾ। ਤੇ ਬੜਾ ਅੱਛਾ ਪ੍ਰਬੰਧ ਚੱਲ ਰਿਹਾ ਹੈ। ਸਾਰੇ ਜਿਤਨੇ ਵੀ ਮਰੀਜ਼ ਪੇਸ਼ੈਂਟ ਆ ਰਹੇ ਨੇ, ਉਹਨਾਂ ਦਾ ਬੜਾ ਪ੍ਰੋਪਰਲੀ ਕੇਅਰ ਕਰਕੇ ਤੇ ਕਿਸੇ ਦਾ ਦੁੱਖ ਤਕਲੀਫ ਹੈ, ਉਹ ਨਾਲ ਹੋ ਕੇ, ਅੱਗੇ ਹੋ ਕੇ ਕੋਹਲੀ ਸਾਹਿਬ ਨਾਲ ਰਿਜ਼ੋਲਵ ਕਰਵਾ ਰਹੇ ਨੇ, ਤੇ ਬਹੁਤ ਅੱਛਾ ਚੱਲਦਾ ਤੇ।
ਦਾ ਇੱਥੇ ਇੰਤਜ਼ਾਮ ਹੈਗੇ ਨੇ, ਕਿਸੇ ਤਰ੍ਹਾਂ ਦੀ ਕੋਈ ਕ- ਪਰੇਸ਼ਾਨੀ ਤਾਂ ਨਹੀਂ?
ਇਹ ਕੈਂਪ ਡਾਕਟਰ ਬਲਬੀਰ ਸਿੰਘ ਜੀ ਸਿਹਤ ਮੰਤਰੀ ਤੇ ਕੁਲਵੰਤ ਸਿੰਘ ਧਾਲੀਵਾਲ ਦੀ ਰਹਿਨੁਮਾਈ ਹੇਠ ਲੱਗ ਰਿਹਾ ਹੈ ਤੇ ਬਹੁਤ ਵਧੀਆ ਕੈਂਪ ਹੈ, ਚੱਲ ਚੱਲ ਰਿਹਾ, ਲੋਕਾਂ ਨੂੰ ਬਹੁਤ ਫਾਇਦਾ ਮਿਲ ਰਿਹਾ। ਰਜਿੰਦਰਾ ਹਸਪਤਾਲ 'ਚ ਵੀ ਵਧੀਆ ਇਲਾਜ ਇਸ ਟਾਈਮ ਚੱਲ ਰਿਹਾ, ਪਰ ਇਹ ਜਿਹੜਾ ਇੱਥੇ ਹੈ ਇਹ ਵੀ ਵਧੀਆ, ਦੋਨੋਂ ਵਧੀਆ। ਧੰਨਵਾਦ।
ਪੰਜਾਬ ਸਰਕਾਰ ਨੇ ਜਿਹੜੇ ਦਸ ਲੱਖ ਦਾ ਇਲਾਜ ਫ੍ਰੀ ਕੀਤਾ, ਉਹਦੇ ਨਾਲ ਕਿੰਨਾ ਕੁ ਫਰਕ ਪਊਗਾ ਸਰ?
ਉਹ ਤਾਂ ਆਉਣ ਵਾਲੇ ਜਦੋਂ ਟਾਈਮ 'ਚ ਜਦੋਂ ਆਏਗਾ, ਸਕੀਮ ਆਏਗਾ, ਉਦੋਂ ਹੀ ਪਤਾ ਲੱਗੇਗਾ ਜੇ ਆਪਾਂ ਕੁਛ ਨਹੀਂ ਕਹਿ ਸਕਦੇ ਉਹਦੇ ਬਾਰੇ।
ਉਹ ਵੈਸੇ ਜਿੰਨਾ ਵੀ ਕੇਂਦਰ ਸਰਕਾਰ ਵੱਲੋਂ ਵੀ ਫ੍ਰੀ ਇਲਾਜ ਕਰਾਇਆ ਜਾ ਰਿਹਾ, ਵੱਡੇ ਵੱਡੇ ਪੈਕੇਜ ਦਿੱਤੇ ਜਾ ਰਹੇ ਨੇ ਵੀ ਜੇ ਕਿਸੇ ਨੂੰ ਪ੍ਰੋਬਲਮ ਆ ਤਾਂ ਸਰਕਾਰ ਵੱਲੋਂ ਇਲਾਜ ਫ੍ਰੀ ਹੋਊਗਾ। ਕੀ ਲੱਗਦਾ, ਇਹਨਾਂ ਦਾ ਕੋਈ ਫਾਇਦਾ ਮਿਲਦਾ ਲੋਕਾਂ ਨੂੰ ਕਿ ਨਹੀਂ ਜੀ?
ਬਿਲਕੁਲ ਫਾਇਦਾ ਮਿਲਦਾ ਜੀ, ਲੋਕਾਂ ਨੂੰ ਫਾਇਦਾ ਮਿਲੂਗਾ। ਪੰਜ ਲੱਖ ਦਾ ਸਰਕਾਰ, ਸੈਂਟਰ ਸਰਕਾਰ ਵੱਲੋਂ ਵੀ ਵਧੀਆ ਆਯੁਸ਼ਮਾਨ ਯੋਜਨਾ ਜਿਹੜਾ ਚੱਲ ਰਿਹਾ, ਉਹਦਾ ਵੀ ਬਹੁਤ ਲੋਕ ਬਹੁਤ ਫਾਇਦਾ ਉਠਾ ਰਹੇ ਨੇ, ਬਹੁਤ ਬੈਨੀਫਿਟ ਉਠਾ ਰਹੇ ਨੇ, ਗਰੀਬ ਗੁਰਬੇ ਨੂੰ ਬਹੁਤ ਫਾਇਦਾ।
ਅ, ਕਿਸ ਤਰ੍ਹਾਂ ਦੇ ਇਲਾਜ ਕੀਤੇ ਜਾ ਰਹੇ ਨੇ?
ਇਹ ਕੈਂਪ ਬਹੁਤ ਵਧੀਆ ਕੈਂਪ ਲਾਇਆ ਹੋਇਆ, ਸਾਰੇ ਐਸ ਐਸ ਟੀ ਨਗਰ 'ਚ ਸਭ ਬੰਦਿਆਂ ਨੂੰ ਫਾਇਦਾ ਹੋ ਰਿਹਾ, ਗਰੀਬ ਬੰਦੇ ਨੂੰ ਵੀ ਬਹੁਤ ਫਾਇਦਾ ਹੋ ਰਿਹਾ। ਇਹ ਕੈਂਪ ਬਹੁਤ ਜ਼ਰੂਰੀ ਸੀ ਅਤੇ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ, ਮੰਤਰੀ ਜੀ ਦਾ, ਜਿਨ੍ਹਾਂ ਨੇ ਇਹ ਕੈਂਪ ਲਾਉਣ ਦੀ ਕੋਸ਼ਿਸ਼ ਕਰੀ ਹੈ। ਸਾਰੇ ਬੰਦੇ ਮਤਲਬ ਜਿਹੜੇ ਗਰੀਬ ਆਦਮੀ ਆ, ਉਹ ਵੀ ਟੈਸਟ ਕਰ ਸਕਦੇ ਆ, ਜਿਹੜੇ ਦੂਸਰੇ ਬੰਦੇ ਆ ਉਹ ਵੀ ਟੈਸਟ ਕਰ ਸਕਦੇ ਆ। ਇਹਦੇ ਵਿੱਚ ਬਹੁਤ ਸਾਰੀਆਂ ਸਹੂਲਤਾਂ ਮਿਲ ਰਹੀਆਂ।
ਸਾਰੇ ਬੰਦੇ ਹੀ ਖੁਸ਼ ਹੈ ਕੈਂਪ ਤੋਂ।
ਹਾਂ ਸਰ, ਦੋ ਸ਼ਬਦ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅੱਜ ਕਿਸ ਤਰ੍ਹਾਂ ਦਾ ਤੁਸੀਂ ਟੈਸਟ ਕਰਾਏ ਨੇ, ਕਿੰਨਾ ਕੁ ਫਾਇਦਾ ਹੋਊਗਾ ਇਸ ਚੀਜ਼ ਦਾ?
ਅਜੇ ਕਰਾਉਣਾ ਹੈ ਜੀ ਟੈਸਟ, ਬਹੁਤ ਵਧੀਆ ਲੱਗ ਰਿਹਾ।
ਜੀ ਜੀ ਅ, ਕੀ ਅ, ਜਿਹੜੇ ਸਰਕਾਰੀ ਹਸਪੀਟਲਾਂ ਦੇ ਵਿੱਚ ਇਸ ਟਾਈਮ ਜੋ ਹਾਲਾਤ ਲੱਗਦੇ ਨੇ, ਕੀ ਲੱਗਦਾ ਉਹਦੇ ਨਾਲੋਂ ਉੱਥੇ ਜਾਣ ਨਾਲੋਂ ਇੱਥੇ ਫਾਇਦਾ ਵਾ ਕੋਈ?
ਬਹੁਤ ਵਧੀਆ ਬਹੁਤ ਵਧੀਆ ਜੀ, ਘਰ ਦੇ ਨੇੜੇ ਹੈ ਇੱਕ ਤਾਂ ਅਤੇ ਆਰਾਮ ਨਾਲ ਇੱਥੇ ਵਾਰੀ ਆ ਰਹੀ ਹੈ, ਬਹੁਤ ਵਧੀਆ।
ਜੀ। ਅ, ਤੁਹਾਨੂੰ ਕੀ ਸਮੱਸਿਆ ਸੀਗੀ ਜਿਹਦਾ ਇਲਾਜ ਕਰਾਉਣ ਆਏ ਹੋ?
ਮੈਂ ਤਾਂ ਡਾਇਬੀਟੀਜ਼ ਦਾ ਪੇਸ਼ੈਂਟ ਹਾਂ, ਉਹਦੇ ਵਾਸਤੇ ਕਰ ਲਿਆ।
ਜੀ।